ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲ ਕਰਨ ਲੱਗਾ ਵਾਂ, ਉਹ ਪੰਜਾਬ ਤੇ ਪੰਜਾਬ ਦੇ ਧੀਆਂ ਪੁੱਤਾਂ ਨਾਲ ਜੁੜੀ ਆ, ਜਿਹਦਾ ਹਰੇਕ ਪਿੰਡ ਸੰਤਾਪ ਝੱਲ ਰਿਹਾ, ਹਰੇਕ ਜ਼ਿਲ੍ਹਾ ਝੱਲ ਰਿਹਾ, ਨਸ਼ੇ। ਤੁਸੀਂ ਕਹੋਗੇ, ਤੁਸੀਂ ਕੀ ਨਵੀਂ ਗੱਲ ਕਰ ਰਹੇ ਜੇ? ਮੈਂ ਬੇਨਤੀ ਇਹ ਕਰਨੀ ਆ ਕਿ ਨਵੀਂ ਗੱਲ ਮੈਂ ਕੋਈ ਨਹੀਂ ਕਰਨ ਲੱਗਾ, ਲੇਕਿਨ ਮੈਂ ਕੱਲ੍ਹ ਪਰਸੋਂ 9 ਤਰੀਕ ਦੀ ਗੱਲ ਆ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਡੀਜੀਪੀ ਪੰਜਾਬ, ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਆਏ। ਉਹਨਾਂ ਨੇ ਸਰਹੱਦਾਂ ਦੇ ਨਾਲ ਇੱਕ ਐਂਟੀ ਡਰੋਨ ਸਿਸਟਮ ਲਾਇਆ, ਜਿਹਨੂੰ ਉਹਨਾਂ ਬਾਜ ਅੱਖ ਦਿੱਤਾ, ਨਾਂ ਦਿੱਤਾ। ਤੇ ਉਹਨਾਂ ਦਾ ਦਾਅਵਾ ਹੈ ਕਿ ਇਹ ਜਿੱਥੇ ਡਰੋਨ ਨੂੰ ਡਿਟੈਕਟ ਕਰੇਗਾ, ਉੱਥੇ ਇਹ ਡਰੋਨ ਨੂੰ ਸੁੱਟ ਵੀ ਲਏਗਾ। ਜੇਕਰ ਇਹ ਗੱਲ ਹੋ ਜਾਂਦੀ ਹੈ ਤੇ ਮੇਰੇ ਖਿਆਲ ਨਾਲ ਨਸ਼ਿਆਂ ਦਾ ਅੱਧਾ ਲੱਕ ਟੁੱਟ ਜਾਵੇਗਾ। ਇਹਦੇ 'ਚ ਕਿੰਨੀ ਇਮਾਨਦਾਰੀ ਰਹਿੰਦੀ ਆ, ਕਿੰਨੀ ਸੁਹਿਰਦਤਾ ਰਹਿੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸ ਦੇਗਾ। ਲੇਕਿਨ ਸਵਾਲ ਇਹ ਆ ਕਿ ਪਿਛਲੇ, ਜੇ ਮੈਂ ਜ਼ਿਆਦਾ ਨਾ ਕਹਾਂ ਤੇ 20 ਸਾਲ, 20 ਸਾਲ ਤੋਂ ਨਸ਼ਾ ਬੇਰੋਕ ਬੇਟੋਕ ਆ ਰਿਹਾ। ਸਰਕਾਰ ਅਕਾਲੀ ਦਲ ਦੀ ਆਈ, ਸਰਕਾਰ ਕਾਂਗਰਸ ਦੀ ਆਈ, ਦੋ ਸਰਕਾਰਾਂ ਨੇ ਦੋ ਦੋ ਟਰਮਾਂ ਕੱਢ ਲਈਆਂ। ਜੇ ਆਪਾਂ 2002 ਤੋਂ ਵੇਖੀਏ, 2002 ਤੋਂ 7, 7 ਤੋਂ 17, 17 ਤੋਂ 22, ਹੁਣ ਸਰਦਾਰ ਭਗਵੰਤ ਸਿੰਘ ਮਾਨ ਦੀ। ਕਿਸੇ ਵੀ ਸਰਕਾਰ ਨੇ ਇਸ ਬੰਨੇ ਧਿਆਨ ਕਿਉਂ ਨਹੀਂ ਦਿੱਤਾ? ਮੈਂ ਸਭ ਤੋਂ ਵੱਡੀ ਦੋਸ਼ੀ ਮੰਨਦਾ ਕੇਂਦਰ ਸਰਕਾਰ ਨੂੰ। ਪਹਿਲੀ ਸਰਕਾਰ ਦਾ ਵੀ ਕਹਿ ਲਈਏ ਤੇ 2014 ਤੋਂ ਇਹ ਆ ਜਿਨ੍ਹਾਂ ਨੇ ਹੁੱਬ ਹੁੱਬ ਕੇ ਗੱਲਾਂ ਕੀਤੀਆਂ, ਬੀਜੇਪੀ ਵਾਲੇ। 50 ਕਿਲੋਮੀਟਰ ਦਾ ਏਰੀਆ ਤੇ ਤੁਸੀਂ ਬੀਐਸਐਫ ਨੂੰ ਦੇ ਦਿੱਤਾ, ਤੇ ਤੁਸੀਂ ਬੀਐਸਐਫ ਦੀ ਜਵਾਬਦੇਹੀ ਇਹ ਤੈਅ ਕਿਉਂ ਨਹੀਂ ਕੀਤੀ ਕਿ ਉੱਥੋਂ ਨਸ਼ਾ ਨਹੀਂ ਆਏਗਾ? ਤੁਸੀਂ ਕਿਉਂ ਨਹੀਂ ਇਹ ਡਰੋਨ ਡਿਟੈਕਟ ਕਰਨ ਵਾਲੀਆਂ ਚੀਜ਼ਾਂ ਅੱਜ ਤੋਂ 10 ਸਾਲ ਪਹਿਲੋਂ ਲਾਈਆਂ? ਕੀ ਇਹ ਸੋਚੀ ਸਮਝੀ ਸਾਜ਼ਿਸ਼? ਸੈਂਟਰ ਅਜਿਹੇ ਕੰਮ ਕਰ ਸਕਦਾ ਜਿਹਦੇ ਨਾਲ ਇਹ ਡਰੋਨ ਸਿਸਟਮ ਬਿਲਕੁਲ ਬੰਦ ਹੋ ਸਕਦਾ। ਤਾਂ ਜੇ ਪੰਜਾਬ ਗੌਰਮੈਂਟ ਨੇ ਇਹ ਕੀਤਾ ਤੇ ਸੈਂਟਰ ਨੇ ਕਿਉਂ ਨਹੀਂ? ਇਹ ਸਵਾਲ ਬਣਦਾ ਤੇ ਬਹੁਤ ਗੰਭੀਰ ਮੁੱਦਾ। ਹੁਣ ਮੈਂ ਦੂਜੀ ਗੱਲ ਆਵਾਂ, ਅੱਧੇ ਤੋਂ ਵੱਧ ਨਸ਼ਿਆਂ ਦੇ ਰੈਕਟ ਚੱਲਦੇ ਨੇ ਜੇਲ੍ਹਾਂ ਚੋਂ। ਜਦੋਂ ਅਕਾਲੀ ਸਰਕਾਰ ਸੀ ਤੇ ਕਾਂਗਰਸੀ ਲੀਡਰ ਜਿਹੜੇ ਅੱਜ ਸਟੇਜਾਂ ਤੇ ਬਾਹਾਂ ਖੜੀਆਂ ਕਰਦੇ ਨੇ, ਉਹਦੇ 'ਚ ਮੈਂ ਬਾਈ ਨੇਮ ਨਾਂ ਲੈਨਾ, ਪ੍ਰਤਾਪ ਸਿੰਘ ਬਾਜਵਾ ਜੀ, ਸੁਖਵਿੰਦਰ ਸਿੰਘ ਰੰਧਾਵਾ ਜੀ, ਚਰਨਜੀਤ ਸਿੰਘ ਚੰਨੀ, ਜਿਹੜਾ ਪ੍ਰਧਾਨ ਮੌਜੂਦਾ ਰਾਜਾ ਵੜਿੰਗ ਜੀ, ਤੁਸੀਂ ਜਿਹੜੇ ਮੁਖੀਏ ਜੇ ਚਾਰ, ਤੁਸੀਂ ਕੀ ਕੁਛ ਨਹੀਂ ਕਿਹਾ ਸੀ। ਤੁਸੀਂ 5 ਸਾਲ ਕੱਢਤੇ, ਤੁਸੀਂ ਜੇਲ੍ਹਾਂ 'ਚ ਜੈਮਰ ਨਹੀਂ ਲਾਏ।
ਜੇਕਰ ਜੇਲ੍ਹਾਂ 'ਚ ਜੈਮਰ ਲੱਗ ਜਾਣ, ਟੋਟਲ ਜ਼ੀਰੋ ਜ਼ੀਰੋ ਤੱਕ ਸੀਲਿੰਗ ਹੋ ਜੇ, ਤੇ ਸਾਰੇ ਰੈਕਟ ਟੁੱਟ ਜਾਣੇ ਆ। ਲੇਕਿਨ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੁਝ ਤਾਕਤਾਂ ਤੇ ਹਨ ਨਾ ਜਿਹੜੀਆਂ ਚਾਹੁੰਦੀਆਂ ਕਿ ਪੰਜਾਬ 'ਚੋਂ ਨਸ਼ਾ ਨਾ ਖਤਮ ਹੋਵੇ। ਜਦੋਂ ਤੁਹਾਨੂੰ ਪਤਾ ਕਿ ਜੇਲ੍ਹਾਂ ਤੋਂ ਰੈਕਟ ਚੱਲ ਰਹੇ ਨੇ, ਦੇਖੋ ਹਰ ਕੋਈ ਬੰਦਾ ਮਜਬੂਰ ਆ, ਹਰੇਕ ਨੂੰ ਆਪਣੇ ਧੀਆਂ ਪੁੱਤ ਪਿਆਰੇ ਨੇ, ਸਰਕਾਰ ਕਿੱਥੋਂ ਪ੍ਰੋਟੈਕਸ਼ਨ ਦੇ ਦੂ? ਆਏ ਦਿਨ ਲੋਕਾਂ ਨੂੰ ਧਮਕੀਆਂ ਆਉਂਦੀਆਂ, ਸਰਕਾਰ ਤੋਂ ਉਹਨਾਂ ਨੂੰ ਕੁਝ ਨਹੀਂ ਕਰਨ ਡਈ। ਡਰਦਾ ਮਰਦਾ ਕੀ ਨਹੀਂ ਕਰਦਾ, ਉੱਥੇ ਉਹ ਬੰਦਾ ਉਹਨਾਂ ਦੇ ਪ੍ਰੈਸ਼ਰ ਥੱਲੇ ਆ ਜਾਂਦਾ। ਲੇਕਿਨ ਜੇ ਉਹ ਚੀਜ਼ ਹੀ ਨਹੀਂ ਹੋਊਗੀ, ਕੰਟੈਕਟ ਨਹੀਂ ਹੋਊਗਾ, ਇਹ ਨਸ਼ਾ ਟੁੱਟ ਜਾਊਗਾ। ਸੋ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ ਪੰਜਾਬ ਸਰਕਾਰ ਨੂੰ ਕਿ ਇਸ ਬੰਨੇ ਵੀ ਧਿਆਨ ਦਿਓ। ਤੁਹਾਡਾ ਰਹਿ ਗਿਆ ਸਿਰਫ 1.5 ਸਾਲ, ਤੁਸੀਂ ਵੀ ਕਿਤੇ ਦੂਜਿਆਂ ਨੂੰ ਲਾਰਿਆਂ 'ਚ ਨਾ ਕੱਢ ਦਿਓ। ਜਿਹੜੀ ਗੱਲ ਆ ਨਸ਼ਿਆਂ ਦੀ ਫੜੋ ਫੜਾਈ ਵਾਲੀ ਆ, ਜੇ ਇਹ ਚੀਜ਼ ਕਰੋਗੇ ਤਾਂ ਹੀ ਆ। ਅਕਾਲੀ ਸਰਕਾਰ ਵੇਲੇ ਵੀ, ਕਾਂਗਰਸ ਸਰਕਾਰ ਵੇਲੇ, ਮੈਂ ਅਗਲੀ ਵਾਰੀ ਅੰਕੜੇ ਪੇਸ਼ ਕਰੂੰਗਾ ਕਿੰਨੇ ਕਿੰਨੇ ਪਰਚੇ ਦਰਜ ਹੋਏ ਆ। ਪਰਚੇ ਦਰਜ ਕੀਤਿਆਂ ਨਸ਼ਾ ਨਹੀਂ ਖਤਮ ਹੋਣਾ। ਜਿਹੜੇ ਮਗਰਮੱਛਾਂ ਨੂੰ ਹੱਥ ਪੈਣਾ, ਉਹਨਾਂ ਨੂੰ ਨਾ ਪਹਿਲੋਂ ਪਿਆ ਤੇ ਨਾ ਹੁਣ ਪੈ ਰਿਹਾ। ਦੇਖੋ ਜੀ, ਜੇ ਦਰਿਆ 'ਚੋਂ ਪਾਣੀ ਨਹਿਰ 'ਚ ਆ ਰਿਹਾ, ਨਹਿਰ 'ਚੋਂ ਖਾਲ 'ਚ ਆ ਰਿਹਾ, ਤੇ ਆਪਾਂ ਖਾਲ 'ਚੋਂ ਕਹੀਏ ਖੇਤ ਨੂੰ ਦੇ ਜਿਹੜੇ ਪਾਣੀ ਜਾਂਦਾ, ਇੱਥੇ ਨੱਕਾ ਲਾਤਾ, ਇੱਥੇ ਨੱਕਾ ਲਾਤਾ, ਐ ਖੇਤ 'ਚੋਂ ਰੋਕ ਦੋਗੇ ਤੇ ਦੂਜੀ ਖੇਤ ਚਲੇ ਜਾਊਗਾ, ਉਸ ਖੇਤ 'ਚੋਂ ਰੋਕ ਦੋਗੇ ਤੇ ਦੂਜੀ ਖੇਤ 'ਚ ਚਲੇਗਾ। ਗੱਲ ਤੇ ਪਿੱਛੋਂ ਡੱਕਾ ਲੱਗਣ ਦੀ ਆ। ਇਸ ਕਰਕੇ ਇਹ ਮੇਰੀ ਬੇਨਤੀ ਆ, Mission Punjab ਚੈਨਲ ਦਾ ਇੱਕੋ ਹੀ ਮਿਸ਼ਨ ਆ ਕਿ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨੀ, ਹੱਕ ਸੱਚ ਦੀ ਗੱਲ ਕਰਨੀ। ਸਰਕਾਰਾਂ ਸੁਹਿਰਦ ਹੋ ਜਾਣ ਤੇ ਨਸ਼ੇ ਰੁਕ ਸਕਦੇ ਆ। ਬਹੁਤ ਬਹੁਤ ਧੰਨਵਾਦ।